ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਆਪਣੀ Reet kaur mansa। ਸਭ ਤੋਂ ਪਹਿਲਾਂ ਤਾਂ ਮੈਨੂੰ ਪਿਆਰ ਕਰਨ ਵਾਲਿਆਂ ਦਾ ਦਿਲੋਂ ਧੰਨਵਾਦ। ਤੁਹਾਡੇ ਪਿਆਰ ਸਦਕਾ ਹੀ ਮੈਂ ਇੱਥੇ ਤੱਕ ਪਹੁੰਚ ਸਕੀ ਹਾਂ। ਮੈਨੂੰ ਐਵੇਂ ਪਿਆਰ ਦਿੰਦੇ ਰਹੋ ਅੱਗੇ ਤੱਕ। ਬਾਕੀ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ, ਉਹ ਮੰਮਾ ਅੱਗੇ ਗੱਲ ਕਰਨਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਰੀਤ ਨੂੰ ਇੰਨਾ ਪਿਆਰ ਦਿੰਦੇ ਹੋ। ਉਮੀਦ ਕਰਦੇ ਹਾਂ ਤੁਸੀਂ ਅੱਗੇ ਵੀ ਰੀਤ ਨੂੰ ਇਸ ਤੋਂ ਵੱਧ ਪਿਆਰ ਦਿਓਗੇ, ਹਨਾ। ਤੇ ਜਿਹੜੇ ਸਾਨੂੰ ਪਿਆਰ ਕਰਦੇ ਨੇ ਰੀਤ ਨੂੰ, ਉਹਨਾਂ ਨੇ ਸਾਡੇ ਵਾਸਤੇ ਗਿਫਟ ਭੇਜੇ ਨੇ। ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਵਲੌਗ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਆ ਜਾਓ, ਅਸੀਂ ਤੁਹਾਨੂੰ ਸਾਰੇ ਸੂਟ ਦਿਖਾਉਣੇ ਆ ਤੇ ਨਾਲ ਨਾਲ ਜਿਹੜੇ ਬੁਟੀਕਾਂ ਤੋਂ ਸੂਟ ਆਏ ਨੇ ਰੀਤ, ਉਹਨਾਂ ਦਾ ਵੀ ਅਸੀਂ ਨਾਮ ਬੋਲਾਂਗੇ ਤੇ ਤੁਸੀਂ ਦੇਖ ਸਕਦੇ ਹੋ ਸੂਟ। ਆਹ ਦੇਖੋ, ਰੀਤ ਨੂੰ ਕਿੰਨਾ ਪਿਆਰਾ ਸੂਟ ਬਣਾ ਕੇ ਦੇ ਕੇ ਗਏ ਨੇ ਘਰ ਆ ਕੇ। ਆਹ ਸ਼ਰਟ ਆ ਗਈ।
ਇਹ ਮੈਨੂੰ ਮਿਲਿਆ ਅਮੋਲ ਕ੍ਰੀਏਸ਼ਨਸ ਬਾਈ ਕੁਲਦੀਪ ਸਰ ਕੋਲੋਂ।
ਆਹ ਦੇਖੋ ਜੀ, ਨਾਲ ਟਾਈ ਡਾਈ ਦਾ ਦੁਪੱਟਾ ਆ ਗਿਆ।
ਬੁਟੀਕ।
ਸਾਡਾ ਮਨ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਨਾ ਵੀ ਜਦੋਂ ਰੀਤ ਨੂੰ ਇੰਨਾ ਲੋਕ ਪਿਆਰ ਕਰਦੇ ਨੇਗੇ। ਆਹ ਦੇਖੋ, ਨਾਲ ਆ ਬਾਟਮ ਤੇ ਵਰਕ ਕੀਤਾ ਹੋਇਆ, ਬਹੁਤ ਸੋਹਣਾ ਬਣਾ ਕੇ ਦਿੱਤਾ ਜੀ ਸੂਟ। ਕੱਪੜੇ ਦਾ ਸਟੱਫ ਵੀ ਬਹੁਤ ਵਧੀਆ। ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਨਾ, ਇਹਨਾਂ ਕੋਲੋਂ ਸੂਟ ਖਰੀਦਣਾ ਚਾਹੁੰਦੇ ਹੋ, ਇਹਨਾਂ ਕੋਲ ਹੈਂਡ ਵਰਕ, ਪੇਂਟ ਸੂਟ ਸਾਰਾ ਕੁਝ ਮਿਲਦਾ ਹੈ। ਕੁਝ ਵੀ ਸਟਿਚ ਵਗੈਰਾ ਵੀ ਇਹ ਆਪ ਕਰਕੇ ਦਿੰਦੇ ਨੇਗੇ। ਤਾਂ ਤੁਸੀਂ ਇਹਨਾਂ ਦੇ ਜਾ ਕੇ, ਰੀਤ, ਇਹਨਾਂ ਦੇ ਪੇਜ ਦਾ ਨਾਮ ਦੱਸ ਦੇ ਪੁੱਤ।
ਹਾਂਜੀ, ਅਮੋਲ ਕ੍ਰੀਏਸ਼ਨਸ ਬਾਈ ਕੁਲਦੀਪ ਸਰ।
ਆਹ ਵੀ ਉਹਨਾਂ ਨੇ ਬਣਾ ਕੇ ਦਿੱਤਾ ਸੀ ਰੀਤ ਨੂੰ ਘੱਗਰਾ ਸੂਟ। ਆਹ ਦੇਖੋ, ਹੈਂਡ ਵਰਕ ਕਰਕੇ ਦਿੱਤਾ ਸੀ। ਆਹ ਨਾਲ ਘੱਗਰਾ ਬਣਾ ਕੇ ਦਿੱਤਾ ਸੀ, ਬਹੁਤ ਜ਼ਿਆਦਾ ਸੋਹਣਾ। ਆਹ ਦੇਖੋ ਕਿੰਨਾ ਸੋਹਣਾ। ਤੇ ਨਾਲ ਆ ਆਪਣੀ ਸ਼ਰਟ ਬਣਾ ਕੇ ਦਿੱਤੀ ਸੀਗੀ ਹੈਂਡ ਵਰਕ ਦੀ। ਸਾਡੇ ਕੋਲ ਟਾਈਮ ਹੀ ਨਹੀਂ ਲੱਗਿਆ ਵੀ ਅਸੀਂ ਰੀਤ ਦੇ ਵੀਡੀਓ ਬਣਾਉਣ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਬਲੌਗ ਸ਼ੇਅਰ ਕਰ ਦਾਂਦੇ, ਕਿਉਂਕਿ ਸਾਨੂੰ ਟਾਈਮ ਹੀ ਨਹੀਂ ਸੀਗਾ। ਤੀਆਂ ਦੇ ਫੰਕਸ਼ਨ ਬਹੁਤ ਆਏ ਰੀਤ ਨੂੰ ਐਤਕੀ, ਕਦੇ ਉੱਥੇ ਚਲੇ ਗਏ, ਕਦੇ ਉੱਥੇ ਚਲੇ ਗਏ। ਅਸੀਂ ਸੋਚਿਆ ਵੀ ਚਲੋ ਅਸੀਂ ਤੁਹਾਨੂੰ ਅੱਜ ਦਿਖਾਉਣੇ ਆ ਸਾਰੇ। ਆਹ ਦੇਖੋ ਕਿੰਨੀ ਸੋਹਣੀ ਪਿਆਰੀ ਸ਼ਰਟ ਬਣਾ ਕੇ ਦਿੱਤੀ ਹੈ ਦੀਦੀ ਨੇ, ਆਹ ਨਾਲ ਦੁਪੱਟਾ। ਕਲਰ ਵੀ ਬਹੁਤ ਜੱਚਦਾ ਰੀਤ ਦੇ, ਪਿੰਕ ਕਲਰ ਦਾ ਬਹੁਤ ਸੋਹਣਾ ਲੱਗਦਾ, ਪਿੰਕ ਪਿੰਕ ਕਲਰ। ਤੇ ਹੁਣ ਅੱਗੇ ਭਾਈ ਆਹ ਦਿਖਾ ਰੀਤ ਪੁੱਤ। ਆਹ ਵੀ ਰੀਤ ਨੂੰ ਇਹਨਾਂ ਨੇ ਹਜੇ ਸਟਿਚ ਨਹੀਂ ਕੀਤਾ, ਇਹਨਾਂ ਨੇ ਵੈਸੇ ਭੇਜਿਆ ਸੂਟ। ਇਹ ਹੈਗੇ ਨੇ ਜੱਪ ਡਿਜ਼ਾਈਨਰ ਵਾਲੇ ਮਾਨਸਾ ਤੋਂ, ਜੱਪ ਡਿਜ਼ਾਈਨਰ ਬੁਟੀਕ ਹੈ ਇਹ ਵੀ ਮਾਨਸਾ ਦੀ। ਇਹਨਾਂ ਦੀ ਵੀ ਇੰਸਟਾ ਆਈਡੀ ਬਣੀ ਹੋਈ ਹੈ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਆਹ ਦੇਖੋ, ਸ਼ਰਟ ਤੇ ਬਹੁਤ ਸੋਹਣਾ ਵਰਕ ਕਰਕੇ ਦਿੱਤਾ ਉਹਨਾਂ ਨੇ ਵੀ ਰੀਤ ਨੂੰ ਹਜੇ। ਵੈਸੇ ਤਾਂ ਅਸੀਂ Reet kaur mansa ਵਾਲਾ ਜਿਹੜਾ ਆਪਣਾ ਇੰਸਟਾ ਵਾਲਾ ਪੇਜ ਹੈ, ਉਹਦੇ ਉੱਪਰ ਇਹਨਾਂ ਨਾਲ ਆਈਡੀ ਵੀ ਕੋਲੈਬ ਕਰਦੇ ਹੁੰਦੇ ਆ ਤੇ ਮੈਂਸ਼ਨ ਵੀ ਕਰਦੇ ਹੁੰਦੇ ਆ, ਪਰ ਫਿਰ ਵੀ ਸਾਨੂੰ ਨਾ ਡੀਐਮ 'ਚ ਮੈਸੇਜ ਆਈ ਜਾਂਦੇ ਰਹਿੰਦੇ ਨੇ ਵੀ ਤੁਸੀਂ ਇਹ ਸੂਟ ਕਿੱਥੋਂ ਲੈਤਾ, ਕਿਵੇਂ ਦਾ, ਕਿਹਨੇ ਬਣਾ ਕੇ ਦਿੱਤਾ। ਫਿਰ ਇੰਨਾ ਟਾਈਮ ਹੀ ਨਹੀਂ ਹੁੰਦਾ ਸਾਡੇ ਕੋਲ ਵੀ ਅਸੀਂ ਹਰ ਇੱਕ ਦਾ ਰਿਪਲਾਈ ਕਰ ਸਕੀਏ, ਹਨਾ। ਤਾਂ ਕਰਕੇ ਅਸੀਂ ਬਲੌਗ ਬਣਾਇਆ ਤੇ ਅੱਗੇ ਵੀ ਤੁਹਾਨੂੰ ਜਿਹੜੇ ਜਿਹੜੇ ਰੀਤ ਦੇ ਸੂਟ ਆਉਣਗੇ, ਕੁਛ ਵੀ ਆਵੇ ਰੀਤ ਨੂੰ, ਅਸੀਂ ਤੁਹਾਡੇ ਨਾਲ ਬਲੌਗ ਰਾਹੀਂ ਸਾਂਝਾ ਕਰਦੇ ਰਵਾਂਗੇ। ਤੇ ਆਹ ਮੇਰੀ ਪਿਆਰੀ ਭੈਣ ਸਰਨਾਵਾ ਬੁਟੀਕ ਵਾਲੀ ਹਰਦੀਪ ਧਾਲੀਵਾਲ ਤੇ ਸਿਮਰ ਬਰਾੜ, ਇਹ ਉਹਨਾਂ ਵੱਲੋਂ ਰੀਤ ਨੂੰ ਗਿਫਟ ਦਿੱਤਾ ਗਿਆ ਸੂਟ, ਬਹੁਤ ਜ਼ਿਆਦਾ ਸੋਹਣਾ।
ਆ ਦੇਖੋ, ਉਹਨਾਂ ਨੇ ਇਹ ਵੀ ਸ਼ਰਟ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ, ਇਹ ਤੇ ਵੀ ਹੈਂਡਮੇਡ ਬਣਾਇਆ ਹੋਇਆ ਵੀ। ਆ ਨਾਲ ਦੁਪੱਟਾ ਆ ਗਿਆ, ਬਾਟਮ ਆ ਗਈ। ਆ ਦੁਪੱਟਾ ਵੀ ਅਲੱਗ ਜਿਹੇ ਡਿਜ਼ਾਈਨ ਦੀ ਹੈ। ਮੈਂ ਤਾਂ ਆਪਣੇ ਇੱਥੇ ਕਦੇ ਦੇਖਿਆ ਹੀ ਨਹੀਂ ਹੈਗਾ ਬੁਢਲਾਡੇ ਇਹੋ ਜਿਹਾ ਦੁਪੱਟਾ। <laughs> ਕਿੰਨਾ ਸੋਹਣਾ ਦੁਪੱਟਾ ਦੇਖੋ। ਇਹ ਮੇਰੀ ਉਹ ਭੈਣ ਨੇ ਭੇਜਿਆ ਰੀਤ ਨੂੰ। ਤੇ ਆਹ ਭੈਣ ਹੈਗੀ ਆਪਣੀ ਡਾਇਮੰਡ ਸਟਾਈਲਿਸ਼ ਆਊਟਫਿਟ ਬੁਟੀਕ, ਇਹ ਹੈਗੇ ਨੇ ਮਾਨਸਾ ਤੋਂ ਇਹ ਵੀ, ਪਰ ਵੈਸੇ ਇਹਨਾਂ ਦਾ ਪਿੰਡ ਫਫੜੇ ਭਾਈ ਕਿਆ, ਬੁਟੀਕ ਇਹਨਾਂ ਦਾ ਮਾਨਸਾ। ਇਹਨਾਂ ਨੇ ਵੀ ਰੀਤ ਨੂੰ ਬਹੁਤ ਜ਼ਿਆਦਾ ਸੋਹਣਾ ਬਣਾ ਕੇ ਦਿੱਤਾ ਸੂਟ ਫਰਸ਼ੀ ਸਲਵਾਰ ਨਾਲ। ਰੀਤ ਦੇ ਪਾਇਆ ਵੀ ਬਹੁਤ ਸੋਹਣਾ ਲੱਗਿਆ। ਉਹਦੇ ਰੀਤ ਦਾ ਫੰਕਸ਼ਨ ਸੀ ਤੀਆਂ ਦਾ, ਅਸੀਂ ਵੀਡੀਓ ਬਣਾ ਨਹੀਂ ਸਕੇ ਪਹਿਲਾਂ, ਤੀਆਂ ਦੇ ਫੰਕਸ਼ਨ ਤੇ ਪਾ ਕੇ ਗਈ। ਆਹ ਦੇਖੋ, ਬਾਹਾਂ ਤੇ ਵਰਕ ਕੀਤਾ ਹੋਇਆ ਇਹਨਾਂ ਦੇ ਤੇ ਨਾਲ ਆਹ ਦੁਪੱਟੇ ਦੇ ਉੱਪਰ ਪੱਟੀ ਲੱਗੀ ਹੋਈ ਹੈ, ਬਹੁਤ ਸੋਹਣਾ। ਆਹ ਫਰਸ਼ੀ ਸਲਵਾਰ ਬਣਾ ਕੇ ਦਿੱਤੀ ਹੈ ਰੀਤ ਨੂੰ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਇਹਨਾਂ ਦਾ ਵੀ। ਇਹਨਾਂ ਦਾ ਵੀ ਮਾਨਸਾ ਬੁਟੀਕ ਹੈ, ਡਾਇਮੰਡ ਸਟਾਈਲਿਸ਼ ਆਊਟਫਿਟ ਬੁਟੀਕ ਮਾਨਸਾ ਹੈ। ਇਹਨਾਂ ਨਾਲ ਵੀ ਅਸੀਂ ਕੋਲੈਬ ਕੀਤੀ ਹੋਈ ਹੈ ਵੀਡੀਓ। ਹਰ ਇੱਕ ਨਾਲ ਅਸੀਂ ਕੋਲੈਬ ਕਰਦੇ ਹਾਂ ਜਿਹੜਾ ਵੀ ਰੀਤ ਨੂੰ ਕੋਈ ਸੂਟ ਬਣਾ ਕੇ ਦਿੰਦਾ। ਤੁਸੀਂ ਉੱਥੇ ਜਾ ਕੇ ਜੇ ਕਿਸੇ ਨੂੰ ਮੈਸੇਜ ਕਰਨਾ ਹੁੰਦਾ, ਉਹਨਾਂ ਦੀ ਆਈਡੀ ਤੇ ਜਾ ਕੇ ਮੈਸੇਜ ਕਰ ਲਿਆ ਕਰੋ ਉਹਨਾਂ ਨੂੰ, ਉੱਥੇ ਗੱਲਬਾਤ ਹੋ ਜਾਂਦੀ ਹੁੰਦੀ ਹੈ ਹਨਾ, ਜੇ ਤੁਸੀਂ ਪੁੱਛਣਾ ਚਾਹੁੰਦੇ ਹੋ। ਤੇ ਬਾਕੀ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹਨਾ ਵੀ ਜਦੋਂ ਰੀਤ ਨੂੰ ਇੰਨੇ ਇੰਨੇ ਲੋਕ ਪਿਆਰ ਕਰਦੇ ਨੇਗੇ ਤੇ ਮਾਣ ਮਹਿਸੂਸ ਹੁੰਦਾ ਵੀ ਅਸੀਂ ਅੱਜ ਇਹਦੇ ਕਰਕੇ ਸਾਨੂੰ ਸਟੇਜਾਂ ਤੇ ਬੁਲਾਇਆ ਜਾਂਦਾ। ਇੰਨੀ ਖੁਸ਼ੀ ਹੁੰਦੀ ਹੈ ਸਾਨੂੰ ਜਦੋਂ ਅਸੀਂ ਫਸਟ ਚੇਅਰ ਤੇ ਬੈਠੇ ਹੁੰਦੇ ਹਾਂ ਹਨਾ, ਮਾਣ ਮਹਿਸੂਸ ਹੁੰਦਾ ਮੇਰੀ ਚਿੜੀ ਤੇ ਵੀ ਸਾਨੂੰ ਅੱਜ ਇੱਥੇ ਤੱਕ ਲੈ ਆਈ ਇਹ, ਅੱਗੇ ਵੀ ਬਹੁਤ ਲੈ ਕੇ ਜਾਊਗੀ, ਸਾਨੂੰ ਉਮੀਦ ਹੈ ਇਹ ਤੋਂ। ਬੋਲ ਪੁੱਤ ਤੂੰ ਵੀ। ਅੱਜ ਅਸੀਂ ਤੁਹਾਨੂੰ ਆਹ ਸਾਰੇ ਸੂਟ ਦਿਖਾਤੇ, ਹਜੇ ਬਹੁਤ ਹੋਰ ਵੀ ਪਏ ਨੇ ਹਨਾ। ਰੀਤ ਨੂੰ ਬਹੁਤ ਜ਼ਿਆਦਾ ਬੁਟੀਕਾਂ ਵਾਲੀਆਂ ਦੇ ਮੈਸੇਜ ਰੋਜ਼ ਦੋ ਦੋ ਜਾਣੀਆਂ ਦੇ ਆਉਂਦੇ ਨੇ ਵੀ ਸਾਨੂੰ ਰੀਤ ਜਲਦੀ ਤੋਂ ਆਪਦਾ ਨਾਪ ਭੇਜ। ਮੈਨੂੰ ਟਾਈਮ ਹੀ ਨਹੀਂ ਲੱਗਦਾ ਵੀ ਮੈਂ ਰੀਤ ਦਾ ਉਸੇ ਟਾਈਮ ਉਹਨਾਂ ਨੂੰ ਨਾਪ ਭੇਜਦਾਂ। ਕੋਈ ਮੈਨੂੰ ਵੀ ਦਿੰਦੀ ਆ ਨਾਲ ਰੀਤ ਦੇ ਬਣਾ ਕੇ, ਵਿਚਾਰੀ ਦਾ ਧੰਨਵਾਦ ਹਨਾ ਜਿਹੜਾ ਸਾਨੂੰ ਇੰਨਾ ਪਿਆਰ ਕਰਦੇ ਨੇਗੇ। ਤੇ ਹਜੇ ਵੀ ਰੀਤ ਦੇ ਤਿੰਨ ਚਾਰ ਸੂਟ ਆ ਕੱਲ੍ਹ ਤੇ ਅੱਜ ਦੇ ਵਿੱਚ ਆਰਡਰ ਹੋ ਗਏ ਹਨਾ, ਵੀ ਉਹਨੂੰ ਭੇਜ ਰਹੇ ਨੇ ਉਹ ਬੁਟੀਕ ਵਾਲੀਆਂ। ਤੇ ਬਾਕੀ ਕੁਛ ਰੀਤ ਦੇ ਪਾਪਾ ਉਡੀਕੀ ਜਾਂਦੇ ਨੇ ਬਾਹਰ ਹਨਾ। ਅੱਜ ਸਾਡੇ ਕੋਲ ਇੰਨਾ ਕੁ ਦਿਖਾਤਾ, ਇਹ ਫਸਟ ਵਲੌਗ ਬਣਾਇਆ ਅਸੀਂ ਨੇ ਪਹਿਲਾਂ ਰੀਤ ਦਾ। ਤੇ ਬਾਕੀ ਕੁਛ ਮੈਨੂੰ ਥੋੜਾ ਥੋੜਾ ਸੰਗ ਵੀ ਲੱਗੀ ਜਾਂਦੀ ਹੈ, ਮੈਂ ਤਾਂ ਇੰਨਾ ਬੋਲਿਆ ਨਹੀਂ ਜਾਂਦਾ ਹੈਗਾ। ਤੇ ਰੀਤ ਤਾਂ ਜਮੀ ਸੰਗਦੀ ਹੈਗੀ, ਇਹ ਘੱਟ ਹੀ ਬੋਲਦੀ ਹੈ ਬਸ। ਇਹ ਡਾਂਸ ਵਗੈਰਾ ਪਰਫਾਰਮੈਂਸ ਵਧੀਆ ਕਰਦੀ ਆ, ਉਹ ਤੁਸੀਂ ਦੇਖਦੀ ਹੋ ਇਹਨੂੰ ਹਨਾ। ਵੈਸੇ ਤੁਹਾਨੂੰ ਹਜੇ ਹੋਰ ਵੀ ਹਨਾ ਸੂਟ ਦਿਖਾਉਣੇ ਸੀ, ਬਹੁਤ ਸਾਰੇ ਸੂਟ ਸਾਡੇ ਕੋਲ ਹੋਰ ਵੀ ਆਏ ਪਏ ਨੇ, ਪਰ ਸਾਡੇ ਕੋਲ ਟਾਈਮ ਘੱਟ ਹੈ ਹਨਾ। ਰੀਤ ਦਾ ਸਵੇਰੇ ਸਕੂਲ ਲੱਗਣਾ, ਅੱਜ ਸੰਡੇ ਸੀਗਾ ਤੇ ਰੀਤ ਦੇ ਪਾਪਾ ਨੇ ਰੀਤ ਦੀਆਂ ਰੀਲਾਂ ਸ਼ੂਟ ਕਰਨੀਆਂ ਨੇ ਹਜੇ, ਤਾਂ ਕਰਕੇ ਵੀ ਟਾਈਮ ਘੱਟ ਹੈ। ਤੇ ਬਾਕੀ ਜਿਹੜਾ ਰਹਿ ਗਿਆ ਉਹ ਤੁਹਾਨੂੰ ਅਸੀਂ ਅਗਲੇ ਬਲੌਗ 'ਤੇ ਦਿਖਾਵਾਂਗੇ। ਤੇ ਸਾਡੇ ਨਾਲ ਐਵੇਂ ਜੁੜਦੇ ਰਹੋ ਤੁਸੀਂ ਸਾਰੇ ਜਾਣੇ। ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਰੀਤ ਤੇ ਸਾਡੇ ਸਾਰੇ ਪਰਿਵਾਰ ਨੂੰ ਇੰਨਾ ਪਿਆਰ ਦਿੰਦੇ ਹੋ ਹਨਾ। ਬਾਕੀ ਅਗਲੇ ਬਲੌਗ 'ਚ ਮਿਲਦੇ ਹਾਂ ਜੀ। ਧੰਨਵਾਦ।